ਅਗਲੀ ਗੱਲ ਕਰੀਏ, ਇੱਕ ਦੋ ਦਿਨਾਂ ਤੋਂ ਨਾ ਲਗਾਤਾਰ ਜਦੋਂ ਤੋਂ ਉਮਰ ਖਾਲਿਦ ਇੱਕ ਨੌਜਵਾਨ ਆ ਸ਼ਰਮਾ ਜੀ, ਉਹਦੀ ਜ਼ਮਾਨਤ ਨਹੀਂ ਉਹਨੂੰ ਮਿਲੀ ਤੇ ਉਹ ਚਰਚਾ ਦੇ ਵਿੱਚ ਹੈ। 5 ਸਾਲ ਹੋ ਗਏ, ਦੋਸ਼ ਲੱਗੇ ਨੇ, ਸਿਰਫ ਤੈਅ ਨਹੀਂ ਹੋਏ ਤੇ ਪੈਰੋਲ ਤੇ 15 ਦਿਨ ਤੇ ਮਿਲੀ ਸੀ। ਆਪਾਂ ਖਬਰ ਵੀ ਸ਼ਾਇਦ ਤੁਸੀਂ ਸਾਂਝੀ ਕੀਤੀ ਸੀ ਆਪਣੇ ਨਾਲ ਸਾਰਿਆਂ ਨਾਲ। ਉਹ ਤੋਂ ਬਾਅਦ ਇੰਡੀਅਨ ਸਿਸਟਮ ਦੇ ਵਿੱਚ ਜ਼ਮਾਨਤ, ਪੈਰੋਲ, ਬੰਦੀ ਸਿੰਘ ਤੇ ਸਾਰੀਆਂ ਜਿਹੜੀਆਂ ਗੱਲਾਂ ਨੇ, ਖਬਰਾਂ ਨੇ, ਜੋ ਵੀ ਘਟਨਾਵਾਂ ਵਾਪਰੀਆਂ, ਉਹ ਚਰਚਾ ਦਾ ਵਿਸ਼ਾ ਨੇ। ਡੇਰਾ ਮੁਖੀ ਨੇ ਇੱਕ ਵਾਰ ਫਿਰ ਇਹਨਾਂ ਚਰਚਾਵਾਂ ਨੂੰ ਹੋਰ ਤੇਜ਼ ਕਰ ਦਿੱਤਾ ਹੈ। ਪੈਰੋਲ ਤੇ ਬਾਹਰ ਹੈ ਤੇ ਐਨਕੀ ਤਾਂ ਕਹਿੰਦੇ ਪੀੜਤਾਂ ਤੇ ਗਵਾਹਾਂ ਨੂੰ ਤੋਂ ਸੁਰੱਖਿਆ ਵੀ ਵਾਪਸ ਲੈ ਲਈ ਹੈ ਜੀ।
ਪ੍ਰਵੀਨ ਜੀ, ਇਹ ਆਪਣੇ ਆਪ 'ਚ ਸਵਾਲ ਉੱਠਦਾ ਰਹਿੰਦਾ ਹੈ ਜਦੋਂ ਚਾਹੇ ਉਮਰ ਖਾਲਿਦ ਵਰਗਿਆਂ ਦਾ ਜ਼ਿਕਰ ਆ ਜਾਵੇ, ਹੈ ਨਾ, ਤੇ ਚਾਹੇ ਮਤਲਬ ਬੰਦੀ ਸਿੰਘਾਂ ਦਾ ਜ਼ਿਕਰ ਆ ਜਾਵੇ, ਚਾਹੇ ਹੋਰ ਸਮਾਜਿਕ ਕਾਰਕੁਨਾਂ ਦਾ ਜ਼ਿਕਰ ਆ ਜਾਵੇ, ਇਹ ਅਕਸਰ ਸਵਾਲ ਉੱਠਦਾ ਹੈ ਕਿ ਵੀ ਉਹਨਾਂ ਲਈ ਨਿਯਮ ਹੋਰ ਨੇ ਤੇ ਡੇਰਾ ਸਿਰਸਾ ਮੁਖੀ ਲਈ ਹੋਰ ਨੇ, ਉਹਨਾਂ ਲਈ ਕਾਨੂੰਨ ਹੋਰ ਹੈ, ਡੇਰਾ ਸਿਰਸਾ ਮੁਖੀ ਲਈ ਕਾਨੂੰਨ ਹੋਰ ਹੈ।
ਜੀ ਜੀ। ਹੂੰ ਹੂੰ ਸਹੀ ਹੈ।
ਕਿ ਇਹੋ ਜਿਹਾ ਕਿਹੜਾ ਦੇਸ਼ ਭਗਤੀ ਦਾ ਕੰਮ ਕਰਕੇ ਡੇਰਾ ਸਿਰਸਾ ਮੁਖੀ ਅੰਦਰ ਗਿਆ ਕਿ ਨਹੀਂ ਜੀ ਇਸ ਦੇਸ਼ ਭਗਤ ਨੂੰ ਤਾਂ ਭਾਰਤ ਦੇ ਵਿੱਚ ਲੋੜ ਹੈ ਜੀ, ਘੁਮਾਓ ਜੀ, ਇਹੋ ਜਿਹੇ ਹੋਰ ਬਣਾਉਣੇ ਨੇ ਲੋਕ।
ਹੂੰ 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 ਸਹੀ ਹੈ।
ਇਸ ਲਈ ਉਹਨੂੰ ਬਾਰ-ਬਾਰ ਪੈਰੋਲ ਮਿਲਦੀ ਹੈ ਕਿ ਨਹੀਂ ਜੀ ਨਹੀਂ, ਉਹਨਾਂ ਲਈ ਤਾਂ ਬਾਹਰ ਮਤਲਬ ਸਤਸੰਗ ਕਰਨਾ ਬਹੁਤ ਜ਼ਰੂਰੀ ਹੈ। ਕਿਹੜਾ ਸਤਸੰਗ ਹੈ ਜੀ ਇਹ ਫਿਰ ਜਿਹੜਾ ਮਤਲਬ ਕਿ ਅਜਿਹੇ ਵਿਅਕਤੀ ਨੂੰ ਸਤਸੰਗ ਕਰਨ ਦੀ ਆਗਿਆ ਦਿੰਦਾ? ਕਾਨੂੰਨ ਇੱਕ ਪਾਸੇ ਉਹਨੂੰ ਬਲਾਤਕਾਰੀ ਸਾਬਤ ਕਰ ਚੁੱਕਿਆ, ਕਾਨੂੰਨ ਹੀ ਉਸ ਨੂੰ ਇੱਕ ਪਾਸੇ ਕਾਤਲ ਸਾਬਤ ਕਰ ਚੁੱਕਿਆ, ਕਾਨੂੰਨੀ ਤੌਰ ਤੇ ਉਸ ਨੂੰ ਕਤਲ ਤੇ ਬਲਾਤਕਾਰ ਦੀ ਸਜ਼ਾ ਮਿਲੀ ਹੈ।
ਹੂੰ ਹੂੰ ਸਹੀ ਗੱਲ।
ਤੇ ਕਾਨੂੰਨ ਕਹਿੰਦਾ ਜੀ ਤੁਸੀਂ ਲੋਕਾਂ ਦੇ ਰਾਹ ਦਸੇਰਾ ਕਰੋ ਜੀ ਬਾਹਰ ਜਾ ਕੇ ਪ੍ਰਚਾਰ।
ਜੀ ਜੀ।
ਇਹਦੇ ਕੀ ਮਾਇਨੇ ਨੇ ਜੀ, ਇਹਦੇ ਅਰਥ ਕੀ ਨੇ ਜੀ?
ਹੂੰ
ਫਿਰ ਦੂਸਰੇ ਪਾਸੇ 15ਵੀਂ ਵਾਰ ਪੈਰੋਲ ਮਿਲੀ ਹੈ, 2017 ਦੇ ਵਿੱਚ ਸਜ਼ਾ ਮਿਲੀ ਸੀ, ਇੱਕ ਸਾਲ ਤੋਂ ਉੱਪਰ ਵਕਫਾ ਉਹ ਬਾਹਰ ਕੱਟ ਚੁੱਕਿਆ,
ਹਾਂਜੀ। ਹੂੰ
ਕਦੇ 40 ਦਿਨਾਂ ਦੀ ਪੈਰੋਲ, ਕਦੇ 30 ਦਿਨਾਂ ਦੀ ਪੈਰੋਲ। ਸੋ ਇੱਥੋਂ ਦਾ ਇਹ ਲਾ ਲਓ ਕਿ ਇੱਕ ਸਾਲ ਤੋਂ ਵੱਧ ਸਮਾਂ
ਹੂੰ ਹੂੰ ਹੂੰ
ਉਹਨੇ ਬਾਹਰ ਹੀ ਕੱਟਿਆ।
ਹੂੰ
ਤੇ ਹਰ ਚੌਥੇ ਮਹੀਨੇ ਪਤਾ ਲੱਗਦਾ ਸਾਲ 'ਚ 2 ਵਾਰ ਐਵਰੇਜ ਪੈਰੋਲ ਚੱਲ ਰਹੀ ਹੈ ਘੱਟੋ ਘੱਟ,
ਸਹੀ ਗੱਲ ਹੈ, ਬਿਲਕੁਲ।
ਤੇ ਕੋਈ ਸਵਾਲ ਜਵਾਬ ਨਹੀਂ, ਨਾ ਸਿਸਟਮ ਕੁਸਕੇ, ਨਾ ਲੋਕ ਕੁਸਕਣ, ਨਾ ਰਾਜਨੀਤਿਕ ਧਿਰਾਂ ਕੁਸਕਣ।
ਹੂੰ ਨਾ। ਹੂੰ
ਪਰ ਇਸ ਵਾਰ ਜਦੋਂ 15ਵੀਂ ਵਾਰ ਪੈਰੋਲ ਤੇ ਆਇਆ, ਉਧਰ ਛਤਰਪਤੀ ਕਤਲ ਕੇਸ ਦੇ ਉੱਤੇ ਵੀ ਘਿਰਿਆ ਹੋਇਆ, ਸੀਬੀਆਈ ਦੀ ਅਦਾਲਤ ਦੇ ਉੱਤੇ ਜਦੋਂ ਫੈਸਲਾ ਉਲਟ ਆਇਆ ਤਾਂ ਪਰਿਵਾਰ ਨੇ ਉੱਪਰਲੀ ਅਦਾਲਤ ਦਾ ਰੁਖ ਕੀਤਾ, ਉਹਨਾਂ ਦਾ ਬੇਟਾ ਹੈ ਨਾ, ਤੇ ਉਸ ਬੇਟੇ ਨੇ ਉੱਪਰਲੀ ਅਦਾਲਤ ਜਦ ਲੜਾਈ ਲੜਨੀ ਸ਼ੁਰੂ ਕੀਤੀ ਤਾਂ ਉਹ ਕਹਿੰਦਾ ਜੀ ਗਵਾਹਾਂ ਤੋਂ ਵੀ ਸਿਕਿਉਰਿਟੀ ਵਾਪਸ ਲੈ ਲਈ,
ਹੂੰ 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 ਹੂੰ
ਸਾਨੂੰ ਵੀ ਲਵਾਰਸ ਛੱਡਤਾ।
ਜੀ।
ਉਹਨੂੰ ਪੈਰੋਲ ਵੀ ਮਿਲਦੀ ਹੈ ਤੇ ਉਹਨੂੰ ਬਾਹਰ ਇਹਨੂੰ ਸੁਰੱਖਿਆ ਵੀ ਮਿਲਦੀ ਹੈ।
ਸਹੀ ਹੈ।
ਤੇ ਆਮ ਤੌਰ ਤੇ ਜਦੋਂ ਅਜਿਹਾ ਕੋਈ ਵਿਅਕਤੀ ਹੋਵੇ ਜਿਹੜਾ ਅਜਿਹੇ ਮਾਮਲਿਆਂ ਦੇ ਵਿੱਚ ਘਿਰਿਆ ਹੋਵੇ, ਉਹਨੂੰ ਤਾਂ ਜ਼ਮਾਨਤ ਵੀ ਇਸ ਕਾਰਨ ਨਹੀਂ ਦਿੱਤੀ ਜਾਂਦੀ ਕਿ ਬਾਹਰ ਜਾ ਕੇ ਕੇਸ ਪ੍ਰਭਾਵਿਤ ਕਰੂਗਾ।
ਹੂੰ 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 ਹੂੰ
ਤੇ ਤੁਸੀਂ ਉਹਨੂੰ ਪੈਰੋਲ ਵੀ ਦਿੰਦੇ ਹੋ ਤੇ ਸੁਰੱਖਿਆ ਛਤਰੀ ਵੀ ਦਿੰਦੇ ਹੋ ਤੇ ਗੱਡੀਆਂ ਉਹਦੇ ਅੱਗੇ ਪਿੱਛੇ ਸਿਸਟਮ ਦੀਆਂ ਸਰਕਾਰਾਂ ਦੀਆਂ ਲਾਉਂਦੇ ਹੋ, ਤੇ ਉਹ ਕਹਿੰਦਾ ਫਿਰ ਇਹ ਵੋਟ ਬੈਂਕ ਹੈ ਕਿ ਨੋਟ ਬੈਂਕ ਵੀ ਹੈ ਨਾਲ? ਛਤਰਪਤੀ ਦੇ ਬੇਟੇ ਨੇ ਸਵਾਲ ਖੜਾ ਕੀਤਾ, ਕਹਿੰਦਾ ਇਹ ਪੈਰੋਲ ਇਹਦਾ ਮਤਲਬ ਕੱਲੀ ਵੋਟ ਬੈਂਕ ਨਹੀਂ, ਇਹ ਨੋਟ ਬੈਂਕ ਵੀ ਹੈ।
ਹੂੰ। ਜੀ, ਸਹੀ ਹੈ।
ਇਹ ਬਹੁਤ ਵੱਡੀ ਚਪੇੜ ਹੈ ਸਾਡੇ ਸਿਸਟਮ ਦੇ ਉੱਤੇ।
ਸਿਸਟਮ ਦੇ ਉੱਤੇ। ਹੂੰ।
ਪਰ ਸਭ ਕੁਝ ਗਰਕ ਇੰਨਾ ਗਿਆ, ਕੋਈ ਪੁੱਛਣ ਵਾਲਾ ਹੀ ਨਹੀਂ ਜੀ।
ਹੂੰ। ਜੀ।
ਸੋ ਨਾ ਤਾਂ ਸਾਡੀਆਂ ਸਮਾਜਿਕ ਧਿਰਾਂ ਸਮਾਜਿਕ ਕਾਰਕੁਨਾਂ ਲਈ ਲੜ ਪਾ ਰਹੀਆਂ ਨੇ, ਨਾ ਸਾਡੀਆਂ ਸਮਾਜਿਕ ਧਾਰਮਿਕ ਜਥੇਬੰਦੀਆਂ ਆਪਣੇ ਹੱਕ ਹਕੂਕ ਲਈ ਲੜ ਪਾ ਰਹੀਆਂ ਨੇ।
ਹੂੰ, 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 ਹੂੰ।
ਕੱਲ੍ਹ ਹੀ ਮੇਰੀ ਕਿਤੇ ਗੱਲ ਹੋ ਰਹੀ ਸੀਗੀ ਤੇ ਉਹ ਦੱਸ ਰਹੇ ਸੀ, ਕਹਿੰਦੇ ਵੀ ਕਿ ਜਦੋਂ 1984 ਚ ਦਰਬਾਰ ਸਾਹਿਬ ਤੇ ਹਮਲਾ ਇੰਦਰਾ ਨੇ ਕੀਤਾ, ਉਹ ਤੋਂ ਬਾਅਦ ਕਿੰਨੇ ਹੀ ਫੌਜੀ ਜਵਾਨਾਂ ਨੇ ਆਪਣੀਆਂ ਨੌਕਰੀਆਂ ਛੱਡੀਆਂ।
ਹਾਂਜੀ। ਹੂੰ।
ਇਹਦਾ ਮਤਲਬ ਉਹਨਾਂ ਨੇ ਆਪਣੇ ਧਰਮ ਨੂੰ ਪਹਿਲਾਂ ਰੱਖਿਆ,
ਸਹੀ ਆ।
ਉਹਨਾਂ ਨੇ ਆਪਣੇ ਅਕੀਦੇ ਨੂੰ ਪਹਿਲਾਂ ਰੱਖਿਆ ਤੇ ਉਹਨਾਂ ਨੂੰ ਸੱਟ ਲੱਗੀ, ਪਰ ਉਹਨਾਂ ਨੇ ਕੋਈ ਬਗਾਵਤ ਨਹੀਂ ਕੀਤੀ ਕਿ ਹਾਂ ਆਪਣੇ ਸੰਵਿਧਾਨ ਦੇ ਖਿਲਾਫ ਕੋਈ ਬਗਾਵਤ ਕਰਤੀ, ਆਪਣੇ ਕਾਨੂੰਨ ਦੇ ਖਿਲਾਫ।
ਪਹਿਲਾਂ ਰੱਖਿਆ। ਹੂੰ।
ਪਰ ਉਹਨਾਂ ਨੂੰ ਲੱਗਿਆ ਕਿ ਨਹੀਂ, ਮੇਰਾ ਧੱਕਾ ਹੋ ਗਿਆ, ਮੇਰਾ ਉੱਥੇ ਹੋਣਾ ਜ਼ਰੂਰੀ ਹੈ, ਉਹ ਛੱਡ ਕੇ ਸਾਰਾ ਕੁਝ ਆ ਗਏ।
ਹੂੰ।
ਸਰਕਾਰਾਂ ਨੇ ਉਹਨਾਂ ਨੂੰ, ਸਿਸਟਮ ਨੇ ਉਹਨਾਂ ਨੂੰ ਭਗੌੜੇ ਵੀ ਕਰਾਰ ਦਿੱਤਾ, ਉਹਨਾਂ ਦੇ ਸਾਰੇ ਹੱਕ ਹਕੂਕ ਵੀ ਮਾਰਤੇ ਹੈ ਤੇ ਉਹਨਾਂ ਨੂੰ ਕਈਆਂ ਨੂੰ ਸਜ਼ਾਵਾਂ ਤੱਕ ਦੀ ਪ੍ਰਕਿਰਿਆ ਚੋਂ ਲੰਘਣਾ ਪਿਆ।
ਹੂੰ।
ਅਸੀਂ ਕਿੰਨਿਆਂ ਕੁ ਦੀ ਬਾਂਹ ਫੜੀ?
ਸਹੀ ਗੱਲ।
ਸੰਸਥਾਵਾਂ ਦਾ, ਸਮਾਜ ਦਾ ਫਰਜ਼ ਨਹੀਂ ਬਣਦਾ ਫਿਰ ਇਹੋ ਜਿਹੇ ਲੋਕ ਜਿਹੜੇ ਐਡੀ ਵੱਡੀ ਪਹਿਲਕਦਮੀ ਕਰਕੇ ਆਉਣ, ਉਹਨਾਂ ਦੇ ਲਈ ਖੜੀਏ।
ਹੂੰ, ਹੂੰ। ਖੜੀ ਹੈ, ਸਹੀ ਗੱਲ।
ਠੀਕ ਹੈ, ਕਈ ਥਾਵਾਂ ਤੇ ਕਈਆਂ ਨੂੰ ਸਹੂਲਤ ਮਿਲੀ, ਕਈਆਂ ਦੇ ਮਤਲਬ ਜਿੰਦੀ ਉੱਥੇ ਵੀ ਜਿਹੜਾ ਕਿਤੇ ਪਹੁੰਚ ਗਿਆ, ਆਪਣੀ ਮੰਗ ਰੱਖਣ ਤੱਕ ਪਹੁੰਚ ਗਿਆ, ਆਪ ਤੁਹਾਡੇ ਤੱਕ ਆ ਗਿਆ, ਜਦੋਂ ਕਿ ਸੰਸਥਾਵਾਂ ਨੂੰ ਜਾਣਾ ਚਾਹੀਦਾ ਸੀ ਉਹਦੇ ਘਰ ਤੱਕ।
ਹੂੰ। ਹੂੰ। ਉਹਨਾਂ ਤੱਕ ਪਹੁੰਚਣਾ ਚਾਹੀਦਾ ਸੀ, ਸਹੀ ਗੱਲ। ਹੂੰ।
ਸੋ ਇਸ ਲਈ ਫਿਰ ਗਾਂਹ ਲਈ ਅਸੀਂ ਇਹ ਰਾਹ ਬੰਦ ਕਰਦੇ ਹਾਂ ਕਿ ਕੋਈ ਨਾ ਲੜੇ ਸਿਸਟਮ ਦੇ ਖਿਲਾਫ,
ਹੂੰ, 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 ਹੂੰ।
ਗਲਤ ਨੂੰ ਗਲਤ ਨਾ ਕਹੇ।
ਹੂੰ।
ਤੇ ਹੁਣ ਇੱਥੇ ਬੰਦੀ ਸਿੰਘਾਂ ਤੋਂ ਲੈ ਕੇ ਹੋਰ ਸਮਾਜਿਕ ਕਾਰਕੁਨ ਕਿੰਨੇ ਅੰਦਰ ਬੰਦ ਨੇ, ਕਿੰਨਾ ਕੁ ਅਸੀਂ ਦੇਸ਼ ਪੱਧਰ ਤੇ ਇਕਜੁੱਟ ਹੋ ਕੇ ਲੜ ਰਹੇ ਹਾਂ ਜੀ।
ਹੂੰ, ਸਹੀ ਗੱਲ ਹੈ, ਬਿਲਕੁਲ।
ਜੇ ਉਮਰ ਖਾਲਦ ਦੀ ਗੱਲ ਆ ਤਾਂ ਉਹਦੇ ਸਾਥੀ ਬੋਲਣ, ਅਸੀਂ ਕੀ ਲੈਣਾ?
ਹੂੰ।
ਜੇ ਬੰਦੀ ਸਿੰਘਾਂ ਦੀ ਗੱਲ ਆ ਤਾਂ ਉਹਨਾਂ ਦੇ ਪਰਿਵਾਰ ਦੇ ਜੀ ਬੋਲਣ, ਅਸੀਂ ਕੀ ਲੈਣਾ?
ਹੂੰ, ਹੂੰ।
SGPC ਬੋਲ ਦੇਵੇ, ਕੋਈ ਹੋਰ ਸਿੱਖ ਜਥੇਬੰਦੀ ਬੋਲ ਦੇਵੇ, ਉਹ ਵੀ ਕਿੰਨਾ ਕੁ ਬੋਲ ਦੇਵੇ ਕਿ ਠੀਕ ਹੈ ਜੀ ਇੱਕ ਮਾਰਚ ਕੱਢ ਦਿਓ, ਉਹ ਵੀ ਪੁਲਿਸ ਨੂੰ ਦੱਸ ਕੇ ਇਜਾਜ਼ਤ ਲੈ ਕੇ ਇੱਕ ਮੈਮੋਰੈਂਡਮ ਪਾ ਦਿਓ।
ਸਹੀ ਗੱਲ। ਹੂੰ।
ਜੇ ਸੱਚਮੁੱਚ ਲੜਾਈ ਸੀ ਤਾਂ ਅਸੀਂ ਲੱਖਾਂ ਦੀ ਗਿਣਤੀ 'ਚ ਦਸਤਖਤ ਕਰਾਏ, ਕੇਂਦਰ ਤੁਹਾਨੂੰ ਸਮਾਂ ਨਹੀਂ ਦਿੰਦਾ, ਤੁਸੀਂ ਕਿਉਂ ਜੰਤਰ ਮੰਤਰ ਤੱਕ ਨਹੀਂ ਗਏ?
ਹੂੰ। ਹੂੰ।
ਕਿਉਂ ਇਹਨੂੰ ਲੋਕਾਂ ਦੀ ਲੜਾਈ ਨਹੀਂ ਬਣਾ ਪਾ ਰਹੇ?
ਜੀ।
ਕਿਉਂ ਕੇਂਦਰ ਦੀਆਂ ਵਧੀਕੀਆਂ ਦੇ ਖਿਲਾਫ ਇਸ ਮਾਹੌਲ ਨੂੰ ਨਹੀਂ ਸਿਰਜ ਪਾ ਰਹੇ ਸੀ? ਕਿੱਥੇ ਕਮੀ ਹੈ? ਕਮੀ ਸਿਰਫ ਇਹ ਹੈ ਕਿ ਅਸੀਂ ਆਪਣੇ ਰੁਤਬੇ, ਆਪਣੀਆਂ ਕੁਰਸੀਆਂ ਬਰਕਰਾਰ ਰੱਖਣਾ ਚਾਹੁੰਦੇ ਹਾਂ ਤੇ ਅਸੀਂ ਕੋਈ ਵੀ ਕੇਂਦਰ ਨਾਲ ਪੰਗਾ ਨਹੀਂ ਲੈਣਾ ਚਾਹੁੰਦੇ।
ਹੂੰ।
ਇਸ ਲਈ ਸਾਨੂੰ ਲੱਗਦਾ ਕਿ ਜੋ ਕੇਂਦਰ ਕਰਦਾ ਕਰੇ, ਅਸੀਂ ਮੂੰਹ ਜ਼ਬਾਨੀ ਕਾਗਜ਼ ਪੱਤਰੀ ਸ਼ੇਰ ਬਣੀਏ, ਧਰਾਤਲ ਦੇ ਸ਼ੇਰ ਨਾ ਬਣੀਏ।
ਹੂੰ।
ਇਹ ਸਾਰੇ ਸਿਸਟਮ ਨੂੰ ਜਿਹੜੀ ਇਹ ਮਤਲਬ ਮੌਕਾ ਮਿਲ ਰਿਹਾ, ਉਹਦਾ ਕਾਰਨ ਕੁਝ ਸਾਡੀਆਂ ਕਮਜ਼ੋਰੀਆਂ ਵੀ ਨੇ, ਸਾਨੂੰ ਸੋਚਣਾ ਪੈਣਾ।